ਚੱਲਦੇ ਜੀ, ਬਸ ਆ ਗਏ ਆਪਾਂ ਸਾਜੋ ਨੂੰ।
ਹਾਂਜੀ ਸਰ, ਪਹਿਲਾਂ ਆਪਣਾ ਨਾਮ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ। ਮੈਂ ਵਾਰਡ ਨੰਬਰ 2 ਨੂੰ ਰਹਿਣ ਵਾਲਾ।
ਜੀ, ਤੇ ਅੱਜ ਤੁਸੀਂ ਸੀਪੀ ਆਫਿਸ ਕੀ ਕਰਨ ਆਏ ਹੋ ਸਰ?
ਮੈਂ ਸੀਪੀ ਅਫਸਰ ਜੀ, ਮੈਂ 8 ਤਰੀਕ ਨੂੰ ਡੀਜੀਪੀ ਪੰਜਾਬ ਚੰਡੀਗੜ੍ਹ ਨੂੰ ਮਿਲਿਆ ਸੀ। ਉਹਨਾਂ ਨੇ 7 ਦਿਨ ਦੇ ਵਿੱਚ, ਆ ਦੇਖੋ ਜੀ, ਇਹਨੂੰ ਹਾਈਲਾਈਟ ਕਰਕੇ ਦਿਓ, 7 ਦਿਨ ਦੇ ਵਿੱਚ ਇਹਨਾਂ ਤੋਂ ਸਟੇਟਸ ਰਿਪੋਰਟ ਮੰਗੀ ਹੈ ਜੀ। ਸਟੇਟਸ ਰਿਪੋਰਟ ਦੇ ਵਿੱਚ ਉਹ ਪੁੱਛਦੇ ਆ ਵੀ ਪੁਲਿਸ ਵਾਲੀ ਭਾਸ਼ਾ 'ਚ ਪੁੱਛਣਗੇ ਵੀ ਜਿਹੜਾ ਪਰਚਾ ਕਿੱਦਾਂ ਹੋਇਆ, ਜਦ ਕਿ ਅਸੀਂ ਜਿਹੜਾ ਕੋਈ ਜਾਤੀ ਸੂਚਕ ਸ਼ਬਦ ਬੋਲੇ ਨਹੀਂ, ਕਿਤੇ ਵੀਡੀਓ ਨਹੀਂ ਬੋਲੇ, ਤੇ ਇਹਨਾਂ ਨੇ ਕਿੱਦਾਂ ਕਰਤਾ ਜੀ, ਉਹਦਾ ਇਹ ਜਵਾਬ ਤਲਬੀ ਡੀਜੀਪੀ ਸਾਹਿਬ ਕਰਨਗੇ ਜੀ। ਤੇ ਉਸ ਤੋਂ ਇਲਾਵਾ ਜੀ ਮੈਂ ਅੱਜ ਸੀਪੀ ਸਾਹਿਬ ਨੂੰ ਮਿਲਿਆ ਸੀ, ਇਹਦਾ ਹਵਾਲਾ ਦੇ ਕੇ ਪਾਏ ਤੇ ਮੈਂ ਇਨਕੁਆਇਰੀ ਦੀ ਮੰਗ ਕੀਤੀ ਵੀ ਇਹਦੀ ਉੱਚ ਪੱਧਰੀ ਜਾਂਚ, ਜਿਵੇਂ 7 ਦਿਨ ਦਾ ਟਾਈਮ ਨੋਟ ਕਰਕੇ ਤੇ ਪਰਚਾ ਕੈਂਸਲ ਕੀਤਾ ਜਾਵੇ, ਵਿਰੋਧੀ ਪਾਰਟੀ ਜੋ ਜਿਹੜੀ ਵਿਰੋਧੀ ਪਾਰਟੀ ਆ ਤੇ ਉਹਦੇ ਉੱਤੇ ਜਿਹੜਾ ਵੀ ਬਣਦੀ ਕਾਰਵਾਈ ਕੀਤੀ ਜਾਵੇ, ਝੂਠਾ ਪਰਚਾ ਦਰਜ ਕਰਾਉਣ ਦੀ 182 ਵੀ ਲਾਈ ਜਾਵੇ। ਤੇ ਦੂਜੀ ਗੱਲ ਇਹ ਹੈ ਜੀ, ਅੱਜ ਅਸੀਂ 10 ਤਰੀਕ ਨੂੰ ਇੱਥੇ ਆਏ ਸੀ ਤੇ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਵੀ ਤੁਹਾਡੀ 7 ਦਿਨ 'ਚ ਅਸੀਂ ਰਿਪੋਰਟ ਭੇਜ ਰਹੇ ਹਾਂ ਜੀ। ਤੇ ਉਸ ਤੋਂ ਬਾਅਦ ਰਿਪੋਰਟ ਭੇਜਣ ਤੋਂ ਬਾਅਦ ਜੇ ਤਾਂ ਪਰਚਾ ਕ੍ਰਾਸ ਕਰਕੇ ਸਾਡੀ ਸੰਤੁਸ਼ਟੀ ਹੁੰਦੀ ਜਾਂ ਸਾਡਾ ਪਰਚਾ ਕੈਂਸਲ ਕਰਦੇ ਠੀਕ ਆ, ਨਹੀਂ ਅਸੀਂ ਮਾਘੀ ਵਾਲੇ ਦਿਨ 14 ਤਰੀਕ ਨੂੰ 11 ਵਜੇ ਅਸੀਂ ਭੁੱਖ ਹੜਤਾਲ ਧਰਨੇ ਤੇ ਬੈਠਾਂਗੇ। ਤੇ ਅਸੀਂ ਫਿਰ ਜਦ ਤੱਕ ਸਾਨੂੰ ਪਰਚਾ ਨਹੀਂ ਮਿਲੂਗਾ ਤਦ ਤੱਕ ਇਹ ਸੰਘਰਸ਼ ਲੰਬਾ ਚੱਲਦਾ ਰਹੇਗਾ। ਤੇ ਪਰ ਸੀਪੀ ਸਾਹਿਬ ਨੇ ਭਰੋਸਾ ਦਵਾਇਆ ਵੀ ਅਸੀਂ ਜਿਹੜੀ ਤੁਹਾਡੀ ਕਾਰਵਾਈ ਨੂੰ ਮੁਕੰਮਲ ਕਰਕੇ ਹੋਏ ਜਲਦੀ ਤੇ ਅਸੀਂ ਇਹਦਾ ਚੰਡੀਗੜ੍ਹ ਵੀ ਜਵਾਬ ਭੇਜਣਾ ਤੇ ਅਸੀਂ ਇਹਦੀ ਇਨਕੁਆਇਰੀ ਕਰਾਏ, ਡੀਸੀਪੀ ਸਾਹਿਬ ਨੂੰ ਮਾਰਕ ਹੋਈ ਜੀ।
ਕਿਤੇ ਨਾ ਕਿਤੇ ਧੱਕਾ ਨਹੀਂ ਹੈਗਾ ਪੱਤਰਕਾਰ?
ਬਿਲਕੁਲ ਧੱਕਾ ਜੀ, ਬਿਲਕੁਲ ਸ਼ਰੇਆਮ ਧੱਕਾ ਜੀ।
ਜਦ ਕਿ ਜੋ ਕਿ ਸਜ਼ਾ ਵੀ ਨਹੀਂ ਬਣਦੀ ਸੀ, ਨਾ ਕੋਈ ਉਹਨਾਂ ਤੇ ਬਣਦਾ ਸੀ, ਬਣਦੀ ਧਾਰਾ ਨਹੀਂ ਸੀਗੀ, ਤੇ ਉਹਨਾਂ ਦਾ ਇਦਾਂ ਦਾ ਕੀਤਾ ਗਿਆ ਵਾ।
ਦੇਖੋ ਜੀ, ਜਿਹੜੀ ਵੀਡੀਓ ਆਪਣੇ ਸਾਹਮਣੇ ਆਈ ਹੈ ਜੋ ਚੈਨਲਾਂ ਤੇ ਚੱਲ ਰਹੀ ਆ, ਉਹਦੇ ਵਿੱਚ ਆਪਣੇ ਪੱਤਰਕਾਰ ਹੀਰਾ ਭਾਈ ਦਾ ਕੋਈ 1% ਵੀ ਕਸੂਰ ਨਹੀਂ। ਉਹਦੇ ਨਾਲ ਵਧੀਕੀ ਹੋਈ, ਧੱਕਾ ਹੋਇਆ, ਉਹਦੇ ਸਿਰ ਵਿੱਚ ਕੱਚ ਮਾਰਿਆ ਗਿਆ ਜੀ, ਫਿਰ ਉਹਦਾ ਮੈਡੀਕਲ ਵੀ ਹੋਇਆ, ਫਿਰ ਉਹਨੇ ਦਰਖਾਸਤ ਵੀ ਦਿੱਤੀ, ਪਰ ਲੇਕਿਨ ਪੁਲਿਸ ਨੇ ਕਰਨਾ ਤਾਂ ਸੀਗਾ ਵਿਰੋਧੀ ਪਾਰਟੀ ਦੇ ਪਰਚਾ ਤੇ ਕਰਤਾ ਪੱਤਰਕਾਰ ਤੇ ਜੀ। ਇਹ ਬਹੁਤ ਸ਼ਰੇਆਮ ਹਨੇਰਗਰਦੀ ਹੈ ਜੀ, ਧੱਕਾ। ਇਹ ਧੱਕਾ ਕਿਉਂ ਹੋਇਆ? ਇਹ ਪੋਲੀਟੀਕਲ ਮੁੱਦਾ ਬਣ ਗਿਆ ਜੀ, ਪੋਲੀਟੀਕਲ ਮੁੱਦਾ ਬਣਨ ਕਰਕੇ ਧੱਕਾ ਹੋ ਗਿਆ ਜੀ। ਪਰ ਮੈਂ ਉਹਨਾਂ ਅਫਸਰਾਂ ਨੂੰ ਕਹਿਣਾ ਵੀ ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ, ਲੇਕਿਨ ਕੱਲ੍ਹ ਨੂੰ ਜੇ ਹਾਈ ਕੋਰਟ ਵਿੱਚ ਮੈਂ ਪਟੀਸ਼ਨ ਦਾਇਰ ਕਰਦਾ 156 3 'ਚ, ਜਵਾਬ ਤਾਂ ਜੀ ਐਸਓਜੋ ਦੀ, ਡਿਪਟੀ ਦੀ ਗੁਰਦੇਵ ਸਿੰਘ ਦੀ ਤੇ ਐਸਪੀ 4 ਦੀ ਤੇ ਸੀਪੀ ਲੁਧਿਆਣਾ ਦੀ, ਇਹ ਪਾਰਟੀ ਬਣਨਗੇ। ਫਿਰ ਕੱਲ੍ਹ ਨੂੰ ਇਹਨਾਂ ਦੀਆਂ ਵਰਦੀਆਂ ਉਤਰਨਗੀਆਂ ਵੀ। ਮੈਂ ਹੁਣ ਵੀ ਕਹਿਣਾ ਵੀ ਅਜੇ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ, ਵੀ ਸਾਨੂੰ ਇਨਸਾਫ ਦੇ ਦਿਓ, ਜਿਹੜਾ ਪਰਚਾ ਇਹਨੂੰ ਕੈਂਸਲ ਕਰ ਦਿਓ ਤੇ ਇਹਨੂੰ ਖਾਰਜ, ਇਹਦੀ ਖਰਾਜ ਰਿਪੋਰਟ ਭਰ ਕੇ ਇਹਨੂੰ ਕੈਂਸਲ ਕੀਤਾ ਜਾਵੇ। ਜੇ ਕੋਰਟ ਦੇ ਵਿੱਚ ਕੋਈ ਬਿਆਨ ਵਾਲੀ ਉਹ ਵੀ ਅਸੀਂ ਕੋਰਟ ਦੇ ਥਰੂ ਕਰਾ ਲਾਂਗੇ ਜੀ।
ਜੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ?
ਨੈਕਸਟ ਸਟੈਪ ਇਹ ਹੈ ਜੀ, ਮੈਂ ਫਿਰ 14 ਤਰੀਕ ਨੂੰ 11 ਵਜੇ ਮੇਰੇ ਨਾਲ ਜਿਹੜਾ ਕੋਈ ਭਾਈਚਾਰਾ ਹੋਊਗਾ ਤੇ ਪਰਿਵਾਰ ਹੋਊਗਾ, ਅਸੀਂ ਭੁੱਖ ਹੜਤਾਲ ਧਰਨੇ ਤੇ ਬੈਠਾਂਗੇ ਸੀਪੀ ਦਫ਼ਤਰ ਦੇ ਅੱਗੇ ਜੀ। ਇਹ ਧਰਨਾ ਫਿਰ ਲੰਮਾ ਚੱਲੂਗਾ ਜੀ, ਜਦ ਤੱਕ ਕ੍ਰਾਸ ਨਹੀਂ ਹੁੰਦਾ ਤੇ ਜਾਂ ਜੋ ਵੀ ਸਾਡੀ ਤਸੱਲੀ ਨਹੀਂ ਹੁੰਦੀ, ਪਰਚਾ ਕੈਂਸਲ ਨਹੀਂ ਹੁੰਦਾ, ਤਦ ਤੱਕ ਇਹ ਧਰਨਾ ਚੱਲੂਗਾ ਜੀ।
ਹੀਰਾ ਜੀ ਦੇ ਸ਼ੁਭਚਿੰਤਕਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਸ਼ੁਭਚਿੰਤਕਾਂ ਨੂੰ, ਵੇਖੋ ਜੀ, ਮੈਂ ਕਮੈਂਟ ਪੜ੍ਹਦਾ ਜੀ, ਹੀਰਾ ਭਾਜੀ ਨੂੰ ਕਿਸੇ ਇੱਕ ਇਨਸਾਨ ਨੇ ਵੀ ਕੋਈ ਮਾੜਾ ਕਮੈਂਟ ਨਹੀਂ ਕੀਤਾ ਜੀ, ਕਿਉਂਕਿ ਚੰਗੇ ਇਨਸਾਨ ਨੂੰ ਦੁਨੀਆ ਚੰਗੇ ਕਹਿੰਦੀ ਆ, ਮਾੜੇ ਨੂੰ ਮਾੜਾ ਹੀ ਕਹਿੰਦੀ ਆ। ਬਾਕੀ ਜਿਹੜਾ ਬਵੇਜਾ ਜੀ ਕਿ ਜਿਹੜੇ ਵਿਰੋਧੀ ਪਾਰਟੀ ਆ, ਉਹਨਾਂ ਦੀ ਰੈਪੂਟੇਸ਼ਨ ਬਾਰੇ ਮੈਂ ਪਤਾ ਕੀਤਾ ਜੀ, ਉਹ ਕੋਈ ਜ਼ਿਆਦਾ ਵਧੀਆ ਇਨਸਾਨ ਨਹੀਂ ਹੈਗੇ, ਕਿਉਂਕਿ ਇਹਨਾਂ ਨੂੰ ਬਲੈਕਮੇਲਰ ਇਹ ਕਹਿ ਰਹੇ ਨੇ, ਕੋਈ ਗਲਤ ਕਮੈਂਟ ਕਰਾ ਰਹੇ ਨੇ, ਤੇ ਉਹ ਵੀ ਇੱਕ ਕਰਪਟ ਆਦਮੀ ਨੇ ਜੀ, ਤੇ ਕਰਪਟ ਆਦਮੀ ਨੇ ਪਰਚਾ ਕਰਾਇਆ ਪੋਲੀਟੀਕਲ ਪ੍ਰੈਸ਼ਰ ਦੇ ਲਈ, ਉਹਦੇ ਵਿੱਚ ਕਿਸੇ ਮੰਤਰੀ ਐਮਐਲਏ ਦਾ ਰੋਲ ਆਇਆ, ਤੇ ਚਲੋ ਜੀ ਪੁਲਿਸ ਦਬਾਅ ਥੱਲੇ ਆ ਕੇ ਕਰਦੀ ਆ, ਪਰ ਹੁਣ ਜਵਾਬ ਪੁਲਿਸ ਨੂੰ ਦੇਣਾ ਪੈਣਾ ਹਾਈ ਕੋਰਟ 'ਚ। ਅਸੀਂ ਉਧਰੋਂ ਤਾਂ ਅਸੀਂ ਧਰਨੇ ਤੇ ਬੈਠਾਂਗੇ, ਨਾਲ ਹੀ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਵਾਂਗੇ, ਬੇਲ ਲਈ ਵੀ ਪਾਵਾਂਗੇ ਤੇ ਇਹਨੂੰ ਖਾਰਜ ਕਰਾਉਣ ਲਈ ਪਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਤੇ ਰਾਜਾ ਜੀ ਬੋਲੋ।
ਹਾਂਜੀ ਸਰ, ਪਹਿਲਾਂ ਸ਼ੁਭ ਨਾਮ?
ਰਵਿੰਦਰਪਾਲ ਸਿੰਘ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਤੇ ਅੱਜ ਇਹੀ ਸੀਗਾ, ਗੁਰਮੇਲ ਜੀ ਦਾ ਫੋਨ ਆਇਆ ਸੀ, ਸਾਡੀ ਸਾਰੀ ਟੀਮ ਇਹਨਾਂ ਨਾਲ ਜਦੋਂ ਕਹਿਣਗੇ ਅਸੀਂ ਖੜੇ ਆ, ਔਰ ਮਨੋਜ ਹੀਰਾ ਤੇ ਜਿਹੜਾ ਪਰਚਾ ਗਲਤ ਦਰਜ ਕੀਤਾ ਗਿਆ ਉਹਨੂੰ ਖਾਰਜ ਕਰਾਉਣ ਦੀ ਮੰਗ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ।
ਜੀ ਠੀਕ ਹੈ।